ਲਓ ਬਾਈ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਨਵਾਂ ਗੀਤ ਪਾਉਣ ਲੱਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਉਂਕਿ ਬਾਈ ਨੂੰ ਤੁਸੀਂ ਸੁਣਦੇ ਆ ਰਹੇ ਹੋ YouTube channel ਦਾ ਬਾਈ ਦਾ ਹੈਗਾ ਹੈ ਕੌਰ ਗਿਆਨਾ ਅਫੀਸ਼ੀਅਲ। YouTube ਤੇ ਬਾਈ ਦੇ ਬਹੁਤ ਗਾਣੇ ਰਿਕਾਰਡ ਵੀ ਹੋਏ ਐ ਤੇ ਅੱਜ ਬਾਈ ਤੋਂ ਸੁਣਦੇ ਆ ਇੱਕ ਪੰਜਾਬੀ ਗੀਤ, ਬਹੁਤ ਪਿਆਰਾ ਜਿਹਾ ਗੀਤ, ਤੇ ਸਾਡੇ ਨਾਲ ਭਰਾ ਬਾਈ ਸਰੋਂ ਵੱਢਦੇ ਆ ਤੇ ਇਹਨਾਂ ਨੂੰ ਵੀ ਸੁਣਾਉਣੇ ਆ ਤੇ ਤੁਸੀਂ ਵੀ ਗੀਤ ਸੁਣ ਕੇ ਜਾਇਓ ਬਾਈ, ਵੀਡੀਓ ਨੂੰ ਸਲਿੱਪ ਨਾ ਕਰਿਓ। ਲੈ ਵੀ ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਆਉਣ ਲਈ। ਤੇ ਵੀਰਾਂ ਦੀ ਨਾ ਫਰਮਾਇਸ਼ ਸੀਗੀ ਰਾਜਸਥਾਨ ਦੇ ਵਿੱਚੋਂ, ਅੰਬਾਲੇ ਤੋਂ ਵੀਰ ਨੇ ਫੋਨ ਕੀਤਾ, ਮੁਕਤਸਰ ਸਾਹਿਬ ਤੋਂ ਫੋਨ ਕੀਤਾ ਕਿ ਬਾਈ ਕੌਰ ਗਿਆਨਾ ਤੋਂ ਇੱਕ ਗੀਤ ਸਾਡੇ ਵਾਸਤੇ ਵੀ ਭੇਜੋ ਯਾਰ।
ਅੱਛਾ ਜੀ, ਠੀਕ ਹੈ ਜੀ।
ਤੇ ਜਰੂਰ ਸੁਣਾਓ ਬਾਈ ਸਰੋਤਿਆਂ
ਹਾਂ, ਆਪਾਂ ਸਾਰੇ ਸਰੋਤਿਆਂ ਨੂੰ ਉਹਨਾਂ ਦੀ ਸੇਵਾ ਦੇ ਵਿੱਚ ਜ਼ਰੂਰ ਦੋ ਲੈਣਾ ਹਾਜ਼ਰ।
ਪੂਰਾ ਗੀਤ ਹੀ ਸੁਣਾ ਦਿਓ ਜੀ।
ਅੱਛਾ ਜੀ।
ਹਾਂ ਠੀਕ ਹੈ।
ਪਤੀ ਦੇ ਕਹਿਣੇ ਤੋਂ ਜਿਹੜੀ ਚੱਲੇ ਬਾਹਰ ਓਏ, ਪੁੱਜ ਕੇ ਹੁੰਦੀ ਐ ਤੀਵੀਂ ਬਦਕਾਰ ਓਏ। ਪਤੀ ਦੇ ਕਹਿਣੇ ਤੋਂ ਜਿਹੜੀ ਚੱਲੇ ਬਾਹਰ ਓਏ, ਪੁੱਜ ਕੇ ਹੁੰਦੀ ਐ ਤੀਵੀਂ ਬਦਕਾਰ ਓਏ। ਉਸ ਵੇਲੇ ਦਿਲਾਂ ਉੱਤੇ ਲੱਗੇ ਸੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ। ਇਹੋ ਮਾੜੇ ਦਿਨਾਂ ਦੀ ਨਿਸ਼ਾਨੀ ਮਿੱਤਰੋ, ਸੂਰਮੇ ਦੀ ਹੋ ਜੇ ਜਦੋਂ ਹਾਨੀ ਮਿੱਤਰੋ। ਇਹੋ ਮਾੜੇ ਦਿਨਾਂ ਦੀ ਨਿਸ਼ਾਨੀ ਮਿੱਤਰੋ, ਸੂਰਮੇ ਦੀ ਹੋ ਜੇ ਜਦੋਂ ਹਾਨੀ ਮਿੱਤਰੋ। ਕਾਲੀ ਬਿੱਲੀ ਜਦੋਂ ਰਾਹ ਜਾਵੇ ਕੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ। ਮਾਲੀ ਰੋਵੇ ਜਦੋਂ ਸੁੱਕ ਜਾਵੇ ਬਾਗ ਓਏ, ਸੇਠਾਂ ਨੂੰ ਪਿਆਰਾ ਲੱਗਦਾ ਵਿਆਜ ਓਏ। ਮਾਲੀ ਰੋਵੇ ਜਦੋਂ ਸੁੱਕ ਜਾਵੇ ਬਾਗ ਓਏ, ਸੇਠਾਂ ਨੂੰ ਪਿਆਰਾ ਲੱਗਦਾ ਵਿਆਜ ਓਏ। ਜੱਟ ਜਾਵੇ ਠਾਣੇ ਜੇ ਕੋਈ ਵੱਡੇ ਵੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ। ਕੌਰ ਗਿਆਨਾ ਰੱਬ ਮੂਰੇ ਹੱਥ ਬੰਨਦਾ, ਬਸਦੇ ਘਰਾਂ ਦੀ ਸੁੱਖ ਰਹਿੰਦਾ ਮੰਗਦਾ। ਕੌਰ ਗਿਆਨਾ ਰੱਬ ਮੂਰੇ ਹੱਥ ਬੰਨਦਾ, ਬਸਦੇ ਘਰਾਂ ਦੀ ਸੁੱਖ ਰਹਿੰਦਾ ਮੰਗਦਾ। ਤਾਂ ਵੀ ਲੋਕੀ ਗੱਲ ਜਾਮਦੇ ਐ ਕੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ, ਨਾਰਾਂ ਬਦਕਾਰਾਂ ਕਰ ਦੇਣ ਪੱਟ ਓਏ। ਲਓ ਵੀਰ ਜੀ,
ਗੀਤ ਚੰਗਾ ਲੱਗਿਆ ਤਾਂ ਬਾਈ ਦੇ ਚੈਨਲ ਨੂੰ ਵੀ ਕੌਰ ਗਿਆਨਾ ਅਫੀਸ਼ੀਅਲ YouTube ਤੇ ਸਬਸਕ੍ਰਾਈਬ ਕਰ ਲਓ ਬਾਈ ਸਾਰੇ ਵੀਰ, ਠੀਕ ਹੈ। ਤੇ ਮੈਨੂੰ ਤੁਸੀਂ ਜਾਣਦੇ ਬਾਈ ਰੇਸ਼ਮ ਗਿਆਨੇ ਵਾਲਾ, ਤੇ ਗੀਤ ਬਾਈ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਕਿ ਜਿਨ੍ਹਾਂ ਭਰਾਵਾਂ ਕੋਲੇ ਗੀਤ ਨਹੀਂ ਗਿਆ ਤਾਂ ਉਹਨਾਂ ਨੂੰ ਵੀ ਸੁਣਨ ਦਾ ਵਧੀਆ ਨਜ਼ਾਰਾ ਆਵੇ। ਠੀਕ ਹੈ ਬਾਈ ਜੀ।
ਹਾਂਜੀ ਬਹੁਤ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਕੌਰ ਗਿਆਨਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ।